ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਕੈਬਨਿਟ ਦੀ ਹੋਈ ਮੀਟਿੰਗ 'ਚ ਬੜੇ ਅਹਿਮ ਫੈਸਲੇ ਲਏ ਨੇ, ਜਿਹਦੇ ਵਿੱਚੋਂ ਸਭ ਤੋਂ ਵੱਧ ਸਿੱਖਿਆ ਵਿਭਾਗ ਨਾਲ ਸੰਬੰਧਿਤ ਇੱਕ ਫੈਸਲਾ ਕੀਤਾ, ਜਿਹਦੇ ਵਿੱਚ ਜਿਹੜੇ ਕੁੱਲ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੇਸ਼ਨ ਨੇ, ਉਹਨਾਂ ਵਿੱਚੋਂ ਅੱਸੀ ਸਕੂਲਾਂ ਦੀ ਚੋਣ ਕੀਤੀ ਹੈ ਔਰ ਅੱਸੀ ਸਕੂਲਾਂ ਨੂੰ ਇੱਕ ਸੀਨੀਅਰ ਅਧਿਕਾਰੀ ਜਿਹੜਾ ਆ, ਸਾਰੇ ਸਕੂਲਾਂ ਨੂੰ ਉਹ ਅਡਾਪਟ ਕਰਨਗੇ। ਹਰੇਕ ਸਕੂਲ ਨੂੰ ਇੱਕ ਸੀਨੀਅਰ ਅਧਿਕਾਰੀ ਅਡਾਪਟ ਕਰੇਗਾ ਔਰ ਪੂਰੀ ਤਰ੍ਹਾਂ ਉਸ ਸਕੂਲ ਨਾਲ ਜੁੜਿਆ ਰਹੇਗਾ। ਕੈਬਨਿਟ ਨੇ ਇਹ ਵੀ ਫੈਸਲਾ ਕੀਤਾ ਹੈ ਵੀ ਅੱਸੀ ਸਕੂਲਾਂ ਨਾਲ ਜਿਹੜਾ ਇੱਕ ਇੱਕ ਅਧਿਕਾਰੀ ਜਿਹੜਾ ਉਹ ਉਹ ਅਡਾਪਟ ਕਰੇਗਾ ਸਕੂਲ ਨੂੰ, ਘੱਟੋ ਘੱਟ ਪੰਜ ਸਾਲ ਉਹ ਉਸ ਸਕੂਲ ਨਾਲ ਜੁੜਿਆ ਰਹੇਗਾ, ਉੱਥੋਂ ਦੇ ਵਿਦਿਆਰਥੀ ਨਾਲ ਜੁੜਿਆ ਰਹੇਗਾ, ਉੱਥੋਂ ਦੇ ਮਾਹੌਲ ਨਾਲ ਜੁੜਿਆ ਰਹੇਗਾ ਔਰ ਉੱਥੋਂ ਦੀ ਸਾਰੀ ਪ੍ਰਕਿਰਿਆ ਨਾਲ ਉਹ ਪੂਰੀ ਤਰ੍ਹਾਂ ਜੁੜਿਆ ਰਹੇਗਾ। ਔਰ ਵੱਡੀ ਗੱਲ ਜਿਹੜੀ ਇਹ ਦੱਸੀ ਜਾ ਰਹੀ ਹੈ ਵੀ ਇਹ ਜਿਹੜੇ ਸੀਨੀਅਰ ਅਧਿਕਾਰੀ ਅੱਸੀ ਸਕੂਲਾਂ ਲਈ ਅਡਾਪਟ ਕੀਤੇ ਗਏ ਨੇ, ਇਹ ਅਧਿਕਾਰੀ ਜਿਹੜੇ ਨੇ ਇਹ ਬੱਚਿਆਂ ਦੇ ਰੂਬਰੂ ਹੋਣਗੇ, ਬੱਚਿਆਂ ਨਾਲ ਆਪਣੇ ਦੇਸ਼ ਦੇ ਔਰ ਕੌਮਾਂਤਰੀ ਪੱਧਰੀ ਜਿਹੜੇ ਮੁੱਦੇ ਨੇ ਉਹ ਡਿਸਕਸ ਕਰਿਆ ਕਰਨਗੇ, ਤਾਂ ਜੋ ਬੱਚਿਆਂ ਨੂੰ ਉਤਸ਼ਾਹ ਮਿਲੇ। ਖਾਸ ਕਰਕੇ ਜਿਹੜੇ ਅਧਿਕਾਰੀ ਕੋਈ ਆਈ ਏ ਐਸ ਅਧਿਕਾਰੀ ਹੈ, ਆਈ ਪੀ ਐਸ ਅਧਿਕਾਰੀ ਹੈ ਜਾਂ ਹੋਰ ਅਧਿਕਾਰੀ ਹੈ, ਜਦੋਂ ਉਹ ਬੱਚਿਆਂ ਦੇ ਰੂਬਰੂ ਹੋਏਗਾ ਤੇ ਬੱਚੇ ਵੀ ਅਟਰੈਕਟ ਹੋਣਗੇ ਵੀ ਮੈਂ ਆਈ ਏ ਐਸ ਅਫਸਰ ਬਣਾ, ਮੈਂ ਕੋਈ ਵੱਡਾ ਅਫਸਰ ਬਣਾ, ਇੱਕ ਇਹ ਪ੍ਰਭਾਵ ਵੀ ਜਾਊਗਾ। ਔਰ ਨਾਲ ਇਹ ਵੀ ਗੱਲ ਕਹੀ ਗਈ ਹੈ ਵੀ ਜਿਹੜੇ ਅਫਸਰ ਨੇ ਇਹ ਸੰਵਾਦ ਰਚਾਇਆ ਕਰਨਗੇ, ਇਹ ਚਰਚਾ ਕਰਿਆ ਕਰਨਗੇ ਵੱਖ-ਵੱਖ ਮੁੱਦਿਆਂ ਤੇ। ਸੋ ਇੱਕ ਨਵਾਂ ਫੈਸਲਾ ਕੀਤਾ ਵੀ ਹੁਣ ਜਿਹੜੇ ਅੱਸੀ ਸਕੂਲ ਆਫ ਐਮੀਨੇਸ਼ਨ ਨੇ ਉਹਨਾਂ ਨੂੰ ਇੱਕ ਇੱਕ ਸੀਨੀਅਰ ਅਧਿਕਾਰੀ ਅਡਾਪਟ ਕਰੇਗਾ ਔਰ ਉਹਨਾਂ ਨਾਲ ਜੁੜੇਗਾ, ਬੱਚਿਆਂ ਨਾਲ ਜੁੜੇਗਾ, ਉਹਨਾਂ ਦੇ ਰੂਬਰੂ ਹੋਏਗਾ ਔਰ ਉਹਨਾਂ ਦੇ ਭਵਿੱਖ ਨੂੰ ਸਵਾਰਨ ਦਾ ਯਤਨ ਕਰੇਗਾ। ਇੱਕ ਮਾਈਨਿੰਗ ਨਾਲ ਸੰਬੰਧਿਤ ਬੜਾ ਅਹਿਮ ਫੈਸਲਾ ਲਿਆ ਕੈਬਨਿਟ ਨੇ, ਜਿਹਦੇ ਵਿੱਚ ਕੁਝ ਸੋਧਾਂ ਕੀਤੀਆਂ ਨੇ। ਜਿਹੜੀ ਮਾਈਨਿੰਗ ਪਾਲਿਸੀ ਹੈ ਦੋ ਹਜ਼ਾਰ ਬਾਈ ਦੀ, ਉਹਦੇ ਵਿੱਚ ਵੱਡੀਆਂ ਸੋਧਾਂ ਕੀਤੀਆਂ ਨੇ। ਸੋਧਾਂ ਕਰਨ ਦਾ ਕਾਰਨ ਇਹ ਦੱਸਿਆ ਜਾ ਰਿਹਾ ਵੀ ਇਹਦੇ ਨਾਲ ਇੱਕ ਤੇ ਸਪਲਾਈ ਵਧੇ ਮਾਈਨਿੰਗ ਦੀ, ਬਜਰੀ ਦੀ, ਰੇਤਾ ਦੀ, ਔਰ ਦੂਸਰਾ ਰੇਟ ਜਿਹੜੇ ਘੱਟ ਹੋਣ, ਸਸਤੇ ਹੋਣ, ਲੋਕਾਂ ਨੂੰ ਸਸਤੀਆਂ ਦਰਾਂ ਤੇ ਮਾਈਨਿੰਗ ਦਾ ਮਟੀਰੀਅਲ ਮਿਲੇ। ਇਹਦੇ ਵਿੱਚ ਦੱਸਿਆ ਗਿਆ ਕੈਬਨਿਟ ਵੱਲੋਂ ਵੀ ਪਹਿਲੋਂ ਦੋ ਸਾਈਟ ਸੀ ਜਿਹੜੀਆਂ ਹੁੰਦੀਆਂ ਸੀ ਮਾਈਨਿੰਗ ਦੀਆਂ, ਉਹਦੇ ਵਿੱਚ ਇੱਕ ਹੁੰਦੀ ਸੀ ਪਬਲਿਕ ਤੇ ਕਮਰਸ਼ੀਅਲ, ਦੂਸਰੀ ਕਮਰਸ਼ੀਅਲ ਮਾਈਨਿੰਗ ਹੈ। ਪਬਲਿਕ ਤੇ ਕਮਰਸ਼ੀਅਲ ਮਾਈਨਿੰਗ ਸਾਈਟਸ ਹੁੰਦੀਆਂ ਸੀ ਦੋ, ਪਰ ਹੁਣ ਤਿੰਨ ਸਾਈਟਸ ਜਿਹੜੀਆਂ ਹੋਰ ਜੋੜਤੀਆਂ ਨੇ, ਭਾਵ ਮਾਈਨਿੰਗ ਦੀਆਂ ਹੁਣ ਪੰਜ ਸਾਈਟਸ ਮੰਨੀਆਂ ਜਾਣਗੀਆਂ। ਉਹਦੇ ਵਿੱਚ ਜਿਹੜੀ ਜੋੜੀ ਹੈ ਉਹ ਨਵੀਂ ਕ੍ਰੈਸ਼ਰ ਮਾਈਨਿੰਗ ਸਾਈਟ, ਇਹਦੇ ਵਿੱਚ ਕ੍ਰੈਸ਼ਰ ਮਾਲਕ ਜਿਹੜੇ ਨੇ ਉਹ ਆਪਣੇ ਪੱਧਰ ਤੇ ਮਾਈਨਿੰਗ ਕਰ ਸਕਣਗੇ ਸਰਕਾਰ ਦੀਆਂ ਹਦਾਇਤਾਂ ਤੇ ਨਿਯਮਾਂ ਮੁਤਾਬਕ। ਇਸੇ ਤਰ੍ਹਾਂ ਲੈਂਡ ਓਨਰ ਸਾਈਟਸ ਇੱਕ ਇਹ ਆਇਡੈਂਟੀਫਾਈ ਕੀਤੀ ਹੈ, ਇਹਦੇ ਵਿੱਚ ਵੀ ਖੁਦ ਜਿਹੜੇ ਮਾਲਕ ਨੇ ਉਹ ਰੇਤਾ ਵੇਚਣ ਦਾ ਫੈਸਲਾ ਜਿਹੜਾ ਲੈ ਸਕਦੇ ਨੇ ਸਰਕਾਰੀ ਹਦਾਇਤਾਂ ਦੇ ਵਿੱਚ। ਔਰ ਇਸੇ ਤਰ੍ਹਾਂ ਜਿਹੜਾ ਪੰਜਵੀਂ ਸਾਈਟਸ ਨਿਰਧਾਰਤ ਕੀਤੀ ਹੈ ਉਹ ਹੈ ਗਵਰਨਮੈਂਟ ਲੈਂਡ ਮਾਈਨਿੰਗ ਸਾਈਟ। ਇਹ ਸਾਈਟਸ ਤੇ ਜਿਹੜੀ ਮਾਈਨਿੰਗ ਦਾ ਸਾਰਾ ਸਿਸਟਮ ਹੈ, ਪ੍ਰਕਿਰਿਆ, ਉਹ ਸਿੱਧੇ ਤੌਰ ਤੇ ਡਿਪਟੀ ਕਮਿਸ਼ਨਰ ਚਲਾਉਣਗੇ, ਉਹ ਫੈਸਲੇ ਲੈਣਗੇ ਵੀ ਇਹ ਮਾਈਨਿੰਗ ਜਿਹੜੀਆਂ ਨੇ ਇਹਨਾਂ 'ਚ ਕਿਵੇਂ ਮਾਈਨਿੰਗ ਕਰਨੀ ਹੈ, ਕਿਵੇਂ ਸਪਲਾਈ ਕਰਨੀ ਹੈ, ਸਾਰਾ ਕੁਝ ਡਿਪਟੀ ਕਮਿਸ਼ਨਰ ਕਰੇਗਾ। ਔਰ ਇਹ ਗੱਲ ਕਹੀ ਜਾ ਰਹੀ ਹੈ ਵੀ ਇਹ ਸਾਈਟਸ ਦੋ ਦੀ ਥਾਂ ਪੰਜ ਕਰਨ ਨਾਲ ਜਿੱਥੇ ਸਪਲਾਈ ਵਧੇਗੀ, ਜਿਹੜੀ ਡਿਮਾਂਡ ਹੈ ਉਹ ਲੋਕਾਂ ਦੀ ਪੂਰੀ ਹੋਊਗੀ, ਉੱਥੇ ਰੇਟ ਵੀ ਸਸਤੇ ਹੋਣਗੇ। ਔਰ ਅੱਗੇ ਇਹ ਗੱਲ ਕਹੀ ਗਈ ਹੈ ਵੀ ਇਹਦੇ ਨਾਲ ਪੂਰੀ ਤਰ੍ਹਾਂ ਪਾਰਦਰਸ਼ਤਾ ਵੀ ਆਊਗੀ। ਔਰ ਖਾਸ ਕਰਕੇ ਜਿਹੜੀ ਵੱਡੀ ਗੱਲ ਫੈਸਲਾ ਕੀਤਾ ਕੈਬਨਿਟ ਨੇ, ਪਹਿਲੋਂ ਪ੍ਰਤੀ ਕਿਊਬਿਕ ਫੁੱਟ ਜਿਹੜੀ ਰਾਇਲਟੀ ਸੀ ਉਹ ਤਿਹੱਤਰ ਪੈਸੇ ਸੀ, ਹੁਣ ਇਹ ਵਧਾਤੀ ਹੈ। ਹੁਣ ਜਿਹੜੀ ਬਜਰੀ ਤੇ ਪ੍ਰਤੀ ਕਿਊਬਿਕ ਫੁੱਟ ਰਾਇਲਟੀ ਜਿਹੜੀ ਹੈ ਉਹ ਤਿੰਨ ਰੁਪਏ ਵੀਹ ਪੈਸੇ ਕਰਤੀ ਹੈ ਤੇ ਰੇਤਾ ਤੇ ਜਿਹੜੀ ਰਾਇਲਟੀ ਹੈ ਇੱਕ ਰੁਪਈਆ ਪਝੱਤਰ ਪੈਸੇ ਜਿਹੜੀ ਕਰ ਦਿੱਤੀ ਹੈ। ਔਰ ਇਹ ਗੱਲ ਕਹੀ ਜਾ ਰਹੀ ਹੈ ਵੀ ਇਹਦੇ ਨਾਲ ਕੁਝ ਲੋਕਾਂ ਦਾ ਜਿਹੜਾ ਗਲਬਾ ਸੀ ਮਾਈਨਿੰਗ ਤੇ ਉਹ ਵੀ ਖਤਮ ਹੋਏਗਾ ਤੇ ਹੋਰ ਰਾਜਾਂ ਤੋਂ ਜਿਹੜੀ ਮਾਈਨਿੰਗ ਦੀ ਨਜਾਇਜ਼ ਢੰਗ ਨਾਲ ਸਪਲਾਈ ਪੰਜਾਬ 'ਚ ਹੁੰਦੀ ਸੀ ਉਹਨੂੰ ਵੀ ਠੱਲ ਪਊਗੀ। ਇੱਕ ਤੀਸਰਾ ਫੈਸਲਾ ਵੀ ਜਿਹੜਾ ਵੱਡਾ ਕੀਤਾ, ਉਹ ਮੁਫਤ ਤੀਰਥ ਯਾਤਰਾ ਦੇ ਸੰਬੰਧ ਨਾਲ ਕੈਬਨਿਟ ਨੇ ਫੈਸਲਾ ਕੀਤਾ, ਜਿਹਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ ਪੰਜਾਹ ਸਾਲਾਂ ਤੋਂ ਉੱਪਰ ਜਿਹੜੇ ਵਿਅਕਤੀ ਨੇ ਜਿਹੜੇ ਤੀਰਥ ਯਾਤਰਾ, ਧਾਰਮਿਕ ਯਾਤਰਾ ਕਰਨਾ ਚਾਹੁੰਦੇ ਨੇ, ਪੰਜਾਬ ਸਰਕਾਰ ਉਹਨਾਂ ਨੂੰ ਫ੍ਰੀ ਯਾਤਰਾ ਕਰਾਏਗੀ। ਔਰ ਇਸ ਫ੍ਰੀ ਯਾਤਰਾ ਲਈ ਬਹੁਤ ਮੋਟੀ ਅਮਾਉਂਟ ਕੈਬਨਿਟ ਨੇ ਜਿਹੜੀ ਪ੍ਰਵਾਨ ਕੀਤੀ ਹੈ, ਸੌ ਕਰੋੜ ਰੁਪਈਆ ਇਸ ਤੀਰਥ ਯਾਤਰਾ ਦੇ ਪ੍ਰੋਗਰਾਮ ਲਈ ਜਿਹੜਾ ਸਰਕਾਰ ਨੇ ਨਿਰਧਾਰਤ ਕੀਤਾ ਹੈ। ਔਰ ਗੱਲ ਕਹੀ ਹੈ ਵੀ ਅਪ੍ਰੈਲ ਦੇ ਅਖੀਰ ਤੱਕ ਇਸ ਤੀਰਥ ਯਾਤਰਾ ਲਈ ਰਜਿਸਟ੍ਰੇਸ਼ਨ ਹੋਵੇਗੀ ਔਰ ਮਈ ਵਿੱਚ ਫਿਰ ਇਹ ਯਾਤਰਾ ਜਿਹੜੀ ਸ਼ੁਰੂ ਕੀਤੀ ਜਾਊਗੀ, ਜਿਹਦੇ ਵਿੱਚ ਇਹ ਵੀ ਗੱਲ ਕਹੀ ਹੈ ਜਿੱਥੇ ਆਉਣ ਜਾਣ ਦਾ ਸਾਰਾ ਪ੍ਰਬੰਧ ਪੰਜਾਬ ਸਰਕਾਰ ਕਰੇਗੀ, ਉੱਥੇ ਸ਼ਰਧਾਲੂਆਂ ਦੇ ਖਾਣ ਪੀਣ ਦਾ, ਰਹਿਣ ਸਹਿਣ ਦਾ ਸਾਰਾ ਪ੍ਰਬੰਧ ਵੀ ਜਿਹੜਾ ਆ ਉਹ ਇਸ ਸਕੀਮ ਤਹਿਤ ਹੀ ਸ਼ਰਧਾਲੂਆਂ ਨੂੰ ਮਿਲੇਗਾ।